ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ PALI WAZID KE। ਦੋਸਤੋ, ਪੰਜਾਬ ਸਰਕਾਰ ਨੇ ਇੱਕ ਹੋਰ ਯੂ-ਟਰਨ ਲਿਆ ਹੈ। ਇਹ ਯੂ-ਟਰਨ ਲਿਆ ਹੈ ਕਬੂਤਰਬਾਜ਼ੀ ਨੂੰ ਲੈ ਕੇ ਕੀਤੇ ਹੁਕਮ ਦੇ ਵਿੱਚ, ਕਿਉਂਕਿ ਪੰਜਾਬ ਸਰਕਾਰ ਵੱਲੋਂ ਹੁਕਮ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਕੋਈ ਵੀ ਕਬੂਤਰਬਾਜ਼ੀ ਦਾ ਮੁਕਾਬਲਾ ਨਹੀਂ ਹੋਵੇਗਾ। ਪੰਜਾਬ ਸਰਕਾਰ ਨੇ ਕਿਹਾ ਸੀ ਕਿ ਕਬੂਤਰਬਾਜ਼ੀ ਦੇ ਮੁਕਾਬਲਿਆਂ ਤੇ ਬੈਨ ਲਗਾ ਰਹੀ ਹੈ ਸਰਕਾਰ। ਇਸ ਦੇ ਨਾਲ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਸੀ ਕਿ ਪੰਜਾਬ ਦੇ ਵਿੱਚ ਕਬੂਤਰਬਾਜ਼ੀ ਦੇ ਮੁਕਾਬਲੇ ਨਹੀਂ ਹੋਣਗੇ। ਇਸ ਤੇ ਸਰਕਾਰ ਨੇ ਆਪਣਾ ਫੈਸਲਾ ਜਿਹੜਾ ਵਾਪਸ ਲੈਂਦੇ ਹੋਏ ਕਬੂਤਰਬਾਜ਼ੀ ਦੇ ਮੁਕਾਬਲਿਆਂ ਨੂੰ ਫਿਰ ਖੁੱਲ੍ਹ ਦਿੱਤੀ ਹੈ। ਉਹਨਾਂ ਕਿਹਾ ਕਿ ਹੁਣ ਕਬੂਤਰਬਾਜ਼ ਆ ਜਿਹੜੇ ਉਹ ਕਬੂਤਰਬਾਜ਼ੀ ਦੇ ਮੁਕਾਬਲੇ ਵੀ ਕਰਾ ਸਕਣਗੇ ਤੇ ਆਪਣੇ kabootar ਆ ਜਿਹੜੇ ਉਡਾ ਵੀ ਸਕਣਗੇ। ਗੱਲਬਾਤ ਕਰਦੇ ਹਾਂ ਪੂਰੇ ਮਾਮਲੇ ਦੇ ਉੱਤੇ ਕਿ ਆਖਰ ਪੂਰਾ ਮਾਮਲਾ ਹੈ ਕੀ ਸੀ। ਇੱਕ ਸ਼ਿਕਾਇਤ ਹੁੰਦੀ ਹੈ, ਸ਼ਿਕਾਇਤ ਦੇ ਆਧਾਰ ਤੇ ਕਿ ਕਬੂਤਰਬਾਜ਼ ਆ ਜਿਹੜੇ ਉਹ ਕਬੂਤਰਾਂ ਤੇ ਜ਼ੁਲਮ ਕਰਦੇ ਆ, ਕਬੂਤਰਾਂ ਦੇ ਉੱਤੇ ਤਸ਼ੱਦਦ ਕਰਦੇ ਆ, ਕਬੂਤਰਾਂ ਨੂੰ ਬਿਨਾਂ ਉਹਨਾਂ ਦੀ ਇਜਾਜ਼ਤ ਦੇ ਉਡਾਉਂਦੇ ਆ, ਜਿਸ ਦੇ ਤਹਿਤ ਕਾਰਵਾਈ ਕਰਨੀ ਬਣਦੀ ਆ। ਤੇ ਹੋਰਨਾਂ ਜਿਵੇਂ ਬੈਲ ਗੱਡੀਆਂ ਦੇ ਮੁਕਾਬਲਿਆਂ ਤੇ ਬੈਨ ਲੱਗਿਆ ਹੋਇਆ, ਕੁੱਕੜ ਉਡਾਉਣ ਦੇ ਜਿਹੜੇ ਮੁਕਾਬਲੇ ਆ ਉਹਨਾਂ ਤੇ ਬੈਨ ਲੱਗਿਆ ਹੋਇਆ, ਇਸੇ ਤਰ੍ਹਾਂ ਕਬੂਤਰਬਾਜ਼ੀ ਦਾ ਜਿਹੜਾ ਮੁਕਾਬਲਾ ਇਹ ਤੇ ਵੀ ਬੈਨ ਲੱਗਣਾ ਚਾਹੀਦਾ। ਪੰਜਾਬ ਸਰਕਾਰ ਨੇ ਉਸ ਸ਼ਿਕਾਇਤ ਦੇ ਆਧਾਰ ਤੇ ਕੁਝ ਦਿਨ ਪਹਿਲਾਂ ਨੋਟੀਫਿਕੇਸ਼ਨ ਭੇਜਿਆ ਸੀ ਕਿ ਪੰਜਾਬ ਦੇ ਵਿੱਚ ਕਬੂਤਰਬਾਜ਼ੀ ਦੇ ਜਿਹੜੇ ਮੁਕਾਬਲੇ ਆ ਉਹ ਨਹੀਂ ਹੋਣਗੇ। ਕਈ ਪਿੰਡਾਂ ਦੇ ਵਿੱਚ ਕਬੂਤਰਬਾਜ਼ੀ ਦੇ ਮੁਕਾਬਲੇ ਹੁੰਦੇ ਵੀ ਸੀ ਤਾਂ ਪੰਜਾਬ ਪੁਲਿਸ ਦੀਆਂ ਟੀਮਾਂ ਉੱਥੇ ਪੁੱਜਦੀਆਂ ਨੇ, ਜਿੱਥੇ ਕਬੂਤਰਬਾਜ਼ੀ ਦੇ ਮੁਕਾਬਲੇ ਬੰਦ ਕਰਾਈ ਜਾਂਦੇ ਨੇ, ਉੱਥੇ ਕੁਝ ਵਿਅਕਤੀਆਂ ਦੀ ਗ੍ਰਿਫਤਾਰੀ ਦੀ ਖਬਰ ਵੀ ਹੈ, ਜਿਸ ਦੇ ਵਿੱਚ ਕਬੂਤਰਬਾਜ਼ਾਂ ਦਾ ਰੋਸ ਸਾਹਮਣੇ ਆਇਆ ਸੀ। ਉਹਨਾਂ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਦਰਸ਼ਨ ਵੀ ਕੀਤਾ, ਵਿਧਾਇਕਾਂ ਨੂੰ, ਮੰਤਰੀਆਂ ਨੂੰ ਮੰਗ ਪੱਤਰ ਵੀ ਦਿੱਤੇ ਆ। ਕਬੂਤਰਬਾਜ਼ੀ ਦੇ ਮੁਕਾਬਲਿਆਂ ਦੇ ਵਿੱਚ ਜਿਹੜੇ ਆਗੂ ਹੈ, ਜਿਹੜੇ ਸੰਸਥਾ ਇਹਨਾਂ ਦੀ ਇੱਕ ਬਣੀ ਹੋਈ ਹੈ, ਉਹਦੇ ਜਿਹੜੇ ਆਗੂ ਹੈ ਉਹਨਾਂ ਨੇ ਐਲਾਨ ਵੀ ਕੀਤਾ ਸੀ ਕਿ ਇਸ ਸੰਬੰਧ ਦੇ ਵਿੱਚ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਮਿਲਣਗੇ ਤਾਂ ਕਿ ਉਹ ਆਪਣੀ ਗੱਲ ਰੱਖ ਸਕਣ। ਇਸ ਦੇ ਵਿੱਚ ਕਬੂਤਰਬਾਜ਼ਾਂ ਦੇ ਲਈ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ ਕਿ ਸਰਕਾਰ ਨੇ ਯੂ-ਟਰਨ ਲਿਆ। ਯੂ-ਟਰਨ ਲੈ ਕੇ ਕਬੂਤਰਬਾਜ਼ੀ ਦੇ ਜਿਹੜੇ ਮੁਕਾਬਲੇ ਆ ਉਹਨਾਂ ਨੂੰ ਫਿਰ ਤੋਂ ਕਰਾਉਣ ਦੀ ਖੁੱਲ੍ਹ ਦਿੱਤੀ ਗਈ ਹੈ। ਦੱਸ ਦਈਏ ਕਿ ਬਹੁਤ ਸਾਰੇ ਕਬੂਤਰਬਾਜ਼ ਆ ਜਿਹੜੇ ਇਸ ਮਾਮਲੇ ਤੇ ਬੋਲਣ ਲੱਗੇ ਸੀਗੇ। SIRNAWAN TV ਦੇ ਨਾਲ ਵੀ ਬਹੁਤ ਸਾਰੇ ਕਬੂਤਰਬਾਜ਼ਾਂ ਦੀ ਜਿਹੜੀ ਗੱਲਬਾਤ ਟੀਮ ਨੇ ਕੀਤੀ ਹੈ, ਉਹਨਾਂ ਦਾ ਕਹਿਣਾ ਸੀ ਕਿ ਉਹ ਕਿਸੇ ਵੀ ਤਰ੍ਹਾਂ ਦਾ ਤਸ਼ੱਦਦ kabootar ਦੇ ਉੱਤੇ ਨਹੀਂ ਕਰ ਰਹੇ। ਨਸ਼ਾ ਖਵਾਉਣ ਦੀ ਗੱਲ ਦਾ ਜਿਹੜਾ ਜ਼ਿਕਰ ਵਾਰ-ਵਾਰ ਹੁੰਦਾ ਸੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਇੰਨਾ ਛੋਟਾ ਪੰਛੀ ਹੈ, ਜੇਕਰ ਇਹਨੂੰ ਨਸ਼ਾ ਦਿੱਤਾ ਜਾਵੇਗਾ ਤੇ ਬਹੁਤਾ ਸਮਾਂ ਜਿੰਦਾ ਨਹੀਂ ਰਹਿ ਸਕੇਗਾ, ਇਸ ਲਈ ਜਿਹੜੇ ਨਸ਼ੇ ਦੀ ਗੱਲ ਆ ਉਹ ਅਫਵਾਹ ਫੈਲਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਉਹ ਪੁੱਤਰਾਂ ਦੀ ਤਰ੍ਹਾਂ ਕਬੂਤਰਾਂ ਨੂੰ ਪਾਲਦੇ ਹੈ, ਉਹਨਾਂ ਦੀ ਸਾਂਭ ਸੰਭਾਲ ਕਰਦੇ ਹੈ, ਪੂਰਾ ਪੂਰਾ ਸਮਾਂ ਜਿਹੜਾ ਉਹ ਕਬੂਤਰਾਂ ਨੂੰ ਦਿੰਦੇ ਹੈ, ਫਿਰ ਕਿਤੇ kabootar ਮੁਕਾਬਲੇ ਦੇ ਯੋਗ ਬਣਦਾ ਹੈ। ਉਹਨਾਂ ਕਿਹਾ ਕਿ ਸਾਡੇ ਪਰਿਵਾਰ ਆ ਜਿਹੜੇ, ਕਿਉਂਕਿ ਇਨਾਮ ਬਹੁਤ ਵੱਡੇ ਕਬੂਤਰਬਾਜ਼ੀ ਦੇ ਵਿੱਚ ਹੁਣ ਹੋਣ ਲੱਗੇ ਆ, ਮੋਟਰਸਾਈਕਲਾਂ ਤੋਂ ਲੈ ਕੇ ਕੂਲਰਾਂ ਤੋਂ ਲੈ ਕੇ ਥਾਰਾਂ, ਗੱਡੀਆਂ, ਟਰੈਕਟਰ ਤੱਕ ਕਬੂਤਰਬਾਜ਼ੀ ਦੇ ਮੁਕਾਬਲਿਆਂ ਦੇ ਵਿੱਚ ਇਨਾਮ ਵਜੋਂ ਆਉਣ ਲੱਗੇ ਆ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੂੰ ਇਹ ਜਿਹੜਾ ਫੈਸਲਾ ਵਾਪਸ ਲੈਣ ਤੇ ਭਾਵੇਂ ਸਾਨੂੰ ਖੁਸ਼ੀ ਜ਼ਰੂਰ ਹੈ, ਪਰ ਜੋ ਨੋਟੀਫਿਕੇਸ਼ਨ ਪਹਿਲਾਂ ਭੇਜਿਆ ਗਿਆ ਸੀ ਕਬੂਤਰਬਾਜ਼ੀ ਤੇ ਬੈਨ ਲਾਉਣ ਦਾ, ਉਸ ਦੇ ਨਾਲ ਅਸੀਂ ਨਿਰਾਸ਼ ਜ਼ਰੂਰ ਹਾਂ। ਯੂ ਟਰਨ ਦੀ ਇਸ ਸਰਕਾਰ ਦੇ ਇਸ ਯੂ ਟਰਨ ਤੇ ਪੰਜਾਬ ਦੇ ਲੋਕਾਂ ਦੀ ਵੱਖ-ਵੱਖ ਪ੍ਰਤੀਕਿਰਿਆ ਸਾਹਮਣੇ ਆਈ ਹੈ। ਪੰਜਾਬ ਸਰਕਾਰ ਦੇ ਯੂ ਟਰਨਾਂ ਦੇ ਵਿੱਚ ਇੱਕ ਹੋਰ ਯੂ ਟਰਨ ਜੁੜਿਆ, ਜਿਸ ਦੇ ਵਿੱਚ ਕਬੂਤਰਬਾਜ਼ੀ ਦੇ ਮੁਕਾਬਲਿਆਂ ਨੂੰ ਲੈ ਕੇ ਜਿਹੜਾ ਫੈਸਲਾ ਕੁਝ ਦਿਨ ਪਹਿਲਾਂ ਲਿਆ ਸੀ, ਉਸ ਨੂੰ ਵਾਪਸ ਲਿਆ ਗਿਆ। ਕਬੂਤਰਬਾਜ਼ਾਂ ਪ੍ਰਤੀ ਵੀ ਭਾਵੇਂ ਬਹੁਤ ਸਾਰੇ ਲੋਕਾਂ ਦਾ ਰੋਸ ਪਿਛਲੇ 10-15 ਸਾਲ ਪਹਿਲਾਂ ਰਿਹਾ ਕਿ ਕਬੂਤਰਬਾਜ਼ ਜਦੋਂ ਵੀ ਕਬੂਤਰਬਾਜ਼ੀ ਦੇ ਮੁਕਾਬਲੇ ਕਰਾਉਂਦੇ ਆ ਤਾਂ ਦੇਖਦੇ ਨਹੀਂ ਕਿ ਕਿਸ ਪੌੜੀ ਚੜ੍ਹਨਾ, ਕਿਸ ਰਸਤੇ ਚੜ੍ਹਨਾ। ਉਹ ਵੱਖ-ਵੱਖ ਘਰਾਂ ਦੇ ਵਿੱਚ ਆਖਰ ਰਸਤਿਆਂ ਦੇ ਉੱਤੇ ਪੌੜੀਆਂ ਰਾਹੀਂ ਵੱਖ-ਵੱਖ ਕੋਠਿਆਂ ਦੇ ਉੱਤੇ ਭੱਜਦੇ ਦਿਖਾਈ ਦਿੰਦੇ ਸੀ। ਪਰ ਪਿਛਲੇ 10 ਸਾਲਾਂ ਤੋਂ ਇਸ ਜਿਹੜੀ ਉਹਨਾਂ ਦੀ ਰੀਤ ਸੀ, ਉਹਦੇ ਵਿੱਚ ਸੁਧਾਰ ਆਇਆ। ਹੁਣ ਜਦੋਂ ਵੀ ਕਿਤੇ ਪਿੰਡਾਂ ਦੇ ਵਿੱਚ ਕਬੂਤਰਬਾਜ਼ੀ ਦੇ ਮੁਕਾਬਲੇ ਹੁੰਦੇ ਆ ਤਾਂ ਜਿੰਨੇ ਵੀ ਕਬੂਤਰਬਾਜ਼ ਪੰਜਾਬ ਭਰ ਤੋਂ ਉਸ ਸਥਾਨ ਤੇ ਆਉਂਦੇ ਆ ਜਿੱਥੇ ਕਬੂਤਰਬਾਜ਼ੀ ਦਾ ਮੁਕਾਬਲਾ ਹੁੰਦਾ, ਤਾਂ ਉੱਥੇ ਪਿੰਡ ਦੀਆਂ ਸਾਂਝੀਆਂ ਥਾਵਾਂ ਤੇ ਬੈਠ ਕੇ ਆਪਣੇ ਕਬੂਤਰ ਦੇ ਉੱਤੇ ਨਜ਼ਰ ਰੱਖਦੇ ਆ ਕਿ ਮੇਰਾ ਕਬੂਤਰ ਕਿੱਥੇ ਉੱਡ ਰਿਹਾ। ਇਸ ਦੇ ਨਾਲ ਹੀ ਖਾਣ ਪੀਣ ਦੇ ਵੀ ਵੱਡੇ ਬੰਦੋਬਸਤ ਕਬੂਤਰਬਾਜ਼ਾਂ ਦੇ ਵੱਲੋਂ ਕਬੂਤਰ ਮੁਕਾਬਲਿਆਂ ਦੌਰਾਨ ਕੀਤੇ ਜਾਂਦੇ ਆ। ਕਬੂਤਰਬਾਜ਼ਾਂ ਦਾ ਕਹਿਣਾ ਸੀ ਕਿ ਉਹ ਕਬੂਤਰਬਾਜ਼ੀ ਦਾ ਜਿੱਥੇ ਸ਼ੌਂਕ ਰੱਖਦੇ ਆ, ਆਪਣਾ ਸ਼ੌਂਕ ਪਾਲਦੇ ਆ, ਉੱਥੇ ਉਹ ਆਪਣਾ ਪਰਿਵਾਰ ਵੀ ਇਸ ਜ਼ਰੀਏ ਪਾਲ ਰਹੇ ਨੇ, ਜਿਸ ਤੇ ਸਰਕਾਰ ਨੂੰ ਸੋਚਣਾ ਚਾਹੀਦਾ। ਬਾਤ ਨਿਕਲ ਕੇ ਸਾਹਮਣੇ ਆਈ ਹੈ ਕਿ ਕਬੂਤਰਬਾਜ਼ਾਂ ਦੇ ਵੱਡੇ ਰੋਸ ਪ੍ਰਦਰਸ਼ਨ ਨੂੰ ਦੇਖਦਿਆਂ ਸਰਕਾਰ ਨੇ ਫੈਸਲਾ ਵਾਪਸ ਲਿਆ। ਇਸ ਵਾਪਸ ਲੈਣ ਦੇ ਫੈਸਲੇ ਤੇ ਤੁਸੀਂ ਕੀ ਸੋਚਦੇ ਹੋ? ਕੀ ਕਬੂਤਰਬਾਜ਼ੀ ਦੇ ਮੁਕਾਬਲੇ ਹੋਣੇ ਚਾਹੀਦੇ ਆ? ਕੀ ਪੰਜਾਬ ਸਰਕਾਰ ਦੇ ਕਿਸ ਫੈਸਲੇ ਤੇ ਤੁਹਾਡਾ ਨਜ਼ਰੀਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਪਰ ਕਬੂਤਰਬਾਜ਼ ਨੇ ਜਿਹੜੇ, ਉਹਨਾਂ ਦੇ ਵਿੱਚ ਖੁਸ਼ੀ ਦਾ ਕੋਈ ਟਿਕਾਣਾ ਨਹੀਂ, ਕਿਉਂਕਿ ਪੁੱਤਰਾਂ ਵਾਂਗ ਪਾਲੇ ਕਬੂਤਰਾਂ ਨੂੰ ਉਹ ਫਿਰ ਤੋਂ ਅਸਮਾਨ ਦੇ ਵਿੱਚ ਉੱਡਦਾ ਦੇਖਣਗੇ। ਫਿਰ ਤੋਂ ਉਹ ਪਹਿਲੇ ਦੂਜੇ ਮੁਕਾਬਲਿਆਂ ਲਈ ਆਪਣੇ ਕਬੂਤਰ ਨੂੰ ਉਡਦਾ ਕੇ ਉਸ ਮੁਕਾਬਲਿਆਂ ਦੇ ਜੇਤੂ ਬਣਨ ਦੇ ਆਪਣੇ ਸੁਪਨੇ ਨੂੰ ਪੂਰਾ ਕਰਨਗੇ। SIRNAWAN TV ਵੱਲੋਂ ਬਹੁਤ-ਬਹੁਤ ਮੁਬਾਰਕਾਂ ਨੇ ਸਾਰੇ ਹੀ ਕਬੂਤਰਬਾਜ਼ਾਂ ਨੂੰ, ਉਹਨਾਂ ਦੀ ਜਥੇਬੰਦੀ ਨੂੰ ਕਿ ਤੁਹਾਡੀ ਜਿੱਤ ਹੋਈ ਹੈ। ਪੰਜਾਬ ਸਰਕਾਰ ਨੇ ਯੂ ਟਰਨ ਲੈ ਕੇ ਤੁਹਾਨੂੰ ਫਿਰ ਤੋਂ ਕਬੂਤਰਬਾਜ਼ੀ ਕਰਨ ਦੀ ਖੁੱਲ੍ਹ ਦਿੱਤੀ ਹੈ। ਪਰ ਅਸੀਂ SIRNAWAN TV ਵੱਲੋਂ ਉਹਨਾਂ ਨੂੰ ਇੰਨਾ ਜ਼ਰੂਰ ਕਹਾਂਗੇ, ਕਬੂਤਰਬਾਜ਼ੀ ਦੇ ਮੁਕਾਬਲਿਆਂ ਦੌਰਾਨ ਪਿਆਰ ਦੋਸਤਾਨਾ ਮਾਹੌਲ ਆ ਜਿਹੜਾ ਉਹ ਜ਼ਰੂਰ ਬਣਾ ਕੇ ਰੱਖਿਆ ਕਰੋ। ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਸ ਦੇ ਨਾਲ ਹੀ ਜਿਨ੍ਹਾਂ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜਾਂ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ। ਮੈਂ PALI WAZID KE, ਦਿਓ ਇਜਾਜ਼ਤ, ਧੰਨਵਾਦ।